ਤੇ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ, ਜਿਹਦੇ 'ਚ ਸਾਡੇ ਤਿੰਨ ਮੁਲਾਜ਼ਮਾਂ ਦੀ ਜਾਨ ਗਈ ਹੈ ਐਕਸੀਡੈਂਟ ਕਰਕੇ, ਤੇ ਬਾਕੀ ਸਾਡੇ ਦੋ ਤਿੰਨ ਮੁਲਾਜ਼ਮ ਕਾਫੀ ਕ੍ਰਿਟੀਕਲੀ ਇੰਜਰਡ ਹੈਗੇ, ਜਿਹੜੇ ਅੰਡਰ ਟ੍ਰੀਟਮੈਂਟ ਹੈਗੇ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਲਗਭਗ 11-12 ਮੁਲਾਜ਼ਮ ਜਿਹੜੇ ਮਾਈਨਰ ਇੰਜਰਡ ਹੈਗੇ, ਉਹ ਵੀ ਅੰਡਰ ਟ੍ਰੀਟਮੈਂਟ ਹੈਗੇ। ਤੇ ਅਰਲੀ ਮਾਰਨਿੰਗ ਐਕਸੀਡੈਂਟ ਹੋਇਆ ਹੈਗਾ, ਜਿਹੜੀ ਬੱਸ ਜਿਹੜੀ ਟਰੋਲੇ 'ਚ ਜਾ ਕੇ ਜਿਹਨੂੰ ਵੱਜੀ ਹੈਗੀ। ਤੇ ਬਾਕੀ ਅਸੀਂ ਰੈਸਕਿਊ ਸਾਡਾ ਪ੍ਰੋਪਰ ਕੰਪਲੀਟ ਹੋ ਗਿਆ ਹੈਗਾ, ਹੁਣ ਟ੍ਰੀਟਮੈਂਟ ਪ੍ਰੋਸੈਸ ਚੱਲ ਰਿਹਾ ਹੈਗਾ। ਤੇ ਆਹ ਮੁਲਾਜ਼ਮਾਂ ਨੇ ਜਾਣਾ ਸੀਗਾ, ਪੀਏਪੀ ਤੋਂ ਗੁਰਦਾਸਪੁਰ ਡਿਊਟੀ ਤੇ ਜਾਣਾ ਸੀਗਾ, ਇਨ ਬਿਟਵੀਨ ਰਸਤੇ 'ਚ ਆ ਕੇ ਇਨਸੀਡੈਂਟ ਹੋਇਆ।
ਹਾਂਜੀ, ਤੇ ਜਿਹੜੀਆਂ ਰੋਡ ਤੇ ਗੱਡੀਆਂ ਖੜੀਆਂ ਹੁੰਦੀਆਂ ਜਿਹਦੇ ਕਰਕੇ ਹਾਦਸਾ ਹੋਇਆ, ਕੋਈ ਆਪਣੇ ਵੱਲੋਂ ਕੁਛ ਕਰੋਗੇ ਤੇ ਸਖਤੀ ਕਰੋਗੇ?
ਹਾਂਜੀ, ਆਲਰੇਡੀ ਸਖਤੀ ਹੈਗੀ ਜੀ। ਰੋਡ ਤੇ ਗੱਡੀਆਂ ਤਾਂ ਬਿਲਕੁਲ ਵੀ ਨਹੀਂ ਅਲਾਉਡ ਹੈਗੀ। ਜਿਹੜਾ ਟਰੋਲਾ ਸੀਗਾ, ਹਾਲਾਂਕਿ ਥੋੜਾ ਜਿਹਾ ਰੋਡ ਤੋਂ ਸਾਈਡ ਤੇ ਖੜਾ ਸੀਗਾ, ਬਟ ਇਸ ਤਰੀਕੇ ਦੇ ਕਿਉਂਕਿ ਧੁੰਦ ਕਰਕੇ ਤੇ ਹੋਰ ਚੀਜ਼ਾਂ ਕਾਫੀ ਇਸ ਤਰੀਕੇ ਦੇ ਐਕਸੀਡੈਂਟ ਹੁੰਦੇ ਹੈਗੇ। ਤੇ ਆਲਰੇਡੀ ਸਾਡੇ ਹਾਈਵੇ ਵਹੀਕਲਸ ਹੈਗੇ ਜਿਹਨਾਂ ਨੂੰ, ਉਹਨਾਂ ਨੂੰ ਬਾਕੀ ਔਰ ਸਖਤੀ ਨਾਲ ਹਦਾਇਤ ਕਰਾਂਗੇ ਕਿ ਇਸ ਤਰੀਕੇ ਤੇ ਜਿਹੜੀ ਕੋਈ ਪਾਰਕਿੰਗ ਵਗੈਰਾ ਹੈਗੀ, ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਸਾਈਡ ਤੇ ਕਰਾਇਆ ਜਾ ਸਕੇ।
ਸਰ, ਰੀਜ਼ਨ ਕੀ ਹੋਇਆ ਐਕਸੀਡੈਂਟ?
ਦੇਖੋ, ਰੀਜ਼ਨ ਜਿਹੜਾ ਐਜ਼ ਆਫ now ਜਿਹੜਾ ਪ੍ਰੀਲਿਮਿਨਰੀ ਅਸੀਂ ਵੈਰੀਫਾਈ, ਮੁਲਾਜ਼ਮਾਂ ਨੇ ਦੱਸਿਆ ਕਿ ਸਾਹਮਣੇ ਤੋਂ ਕੋਈ ਕੁਝ ਘੋੜੇ ਟਾਈਪ ਦੇ ਜਿੱਦਾਂ ਕੋਈ ਜਾਨਵਰ ਸਾਹਮਣੇ ਆ ਗਏ ਸੀਗੇ। ਇਹ ਕਹਿ ਰਿਹਾ ਹੈਗਾ ਕੋਈ ਰੋਂਗ ਸਾਈਡ ਤੋਂ ਕੋਈ ਵਹੀਕਲ ਵੀ ਉਹਨੇ ਦੇਖਿਆ, ਤੇ ਉਹ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਡਿਟੇਲ। ਹਾਲੇ ਤਾਂ ਟ੍ਰੀਟਮੈਂਟ ਅਸੀਂ ਕਰਾ ਰਹੇ ਹਾਂ। ਤੇ ਡੈਫੀਨਿਟਲੀ ਐਕਸੀਡੈਂਟ ਮਤਲਬ ਡਰਾਈਵਰ ਨੇ ਸਾਈਡ ਤੇ ਗੱਡੀ ਕੱਟ ਕੀਤੀ ਹੈਗੀ ਤਾਂ ਕੁਛ ਨਾ ਕੁਛ ਉਹਨੂੰ ਵਿਜ਼ੀਬਲ ਹੋਇਆ ਹੋਣਾ, ਜਿਹਦੇ ਕਰਕੇ ਉਹਨੇ ਇਸ ਤਰੀਕੇ ਦਾ।
ਹਾਂਜੀ, ਤੇ ਜਾਨਵਰਾਂ ਨਾਲ ਬਹੁਤ ਹਾਦਸੇ ਹੁੰਦੇ ਜਦੋਂ ਅੱਗੇ ਆ ਜਾਂਦੇ ਤੇ ਬੜੇ ਤਗੜੇ ਤਗੜੇ ਕਈ ਹਾਦਸੇ, ਜਿੱਦਾਂ ਕਿ ਅੱਜ ਮੁਕੇਰੀਆਂ ਵੀ ਹੋਇਆ, ਤੇ ਕੋਈ ਆਪਣੇ ਵੱਲੋਂ ਕੋਈ ਸਖਤੀ ਹੋਈ ਜਿੱਦਾਂ ਕੋਈ ਜਾਨਵਰ ਜਿੱਦਾਂ ਨਾ ਆਵੇ ਜਾਂ ਲੋਕਾਂ ਨੂੰ ਕੋਈ ਅਵੇਅਰ ਕਰੋ?
ਦੇਖੋ, ਉਹ ਤਾਂ ਰਹਿੰਦਾ ਹੀ ਹੈਗਾ। ਜਾਨਵਰ ਤੋਂ ਇਹੀ ਲਿਮਿਟੇਸ਼ਨ ਆਹੀ ਲਿਮਿਟੇਸ਼ਨ ਹੈਗੀ ਰੋਡ ਤੇ ਸ਼ਾਮ ਸਵੇਰੇ ਚੱਲਣ ਦੀ, ਬੜਾ ਚੈਲੰਜ ਹੈਗਾ।
ਸਰ, ਟੋਟਲ ਇੰਜਰਡ ਕਿੰਨੇ ਹੋ ਗਏ?
ਇੰਜਰਡ ਸਾਡੇ ਟੋਟਲ ਜਿਹੜੇ ਹੈਗੇ ਹੁਣ ਤੱਕ 13 ਮੁਲਾਜ਼ਮ ਇੰਜਰਡ ਹੈਗੇ, ਜਿਨ੍ਹਾਂ ਵਿੱਚੋਂ ਦੋ ਕ੍ਰਿਟੀਕਲ ਇੰਜਰਡ ਹੈਗੇ ਤੇ ਐਜ਼ ਆਫ now ਤਿੰਨ ਲੋਕਾਂ ਦੀ ਡੈਥ ਹੋਈ ਹੈ।